ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਕਹਿੰਦੇ ਫਕੀਰਾਂ ਦੀ ਜਦੋਂ ਨਜ਼ਰ ਕਰਮ ਹੋ ਜਾਂਦੀ ਹੈ ਨਾ, ਤਾਂ ਇਨਸਾਨ ਦੀਆਂ ਦੁਆਵਾਂ 'ਚ ਜਿਹੜਾ ਰੰਗ ਭਰ ਜਾਂਦਾ ਬਾਬਾ ਜੀ, ਜ਼ਰਾ ਗੌਰ ਕਰਨਾ। ਕਿਉਂਕਿ ਮੁਝੇ ਆਪਣੇ ਇਸ਼ਕ ਮੇਂ ਐਸਾ ਬਣਾ ਤੂੰ ਸਾਈਂ ਕਿ ਮੇਰੀ ਦੁਆ ਮੇਂ ਰੰਗ ਆ ਜਾਏ। ਤੇ ਦੁਆਵਾਂ ਜਿਹੜੀਆਂ ਹੈ, ਜਦੋਂ ਇਹ ਫਕੀਰ, ਇਹ ਸੰਤ, ਗੁਰੂ, ਰਹਿਬਰ ਜਦੋਂ ਕਿਸੇ ਲਈ ਕਰਦੇ ਆ ਤਾਂ ਭਲਾ ਹੋ ਜਾਂਦਾ ਬਾਬਾ ਜੀ, ਹੈ ਨਾ? ਤਾਂ ਉਹ ਕਿੱਦਾਂ ਹੁੰਦਾ ਹੈ? ਇਬਾਦਤ ਨਾਲ, ਬੰਦਗੀ ਨਾਲ। ਅੱਜ ਕੁਝ ਇਸੇ ਤਰ੍ਹਾਂ ਦੀ ਬਾਤ ਹੈ ਕਿ ਉਸ ਸਮੇਂ ਦੀ ਗੱਲ ਹੈ ਜਦੋਂ ਪਿੰਡਾਂ ਦੀਆਂ ਗਲੀਆਂ ਮਿੱਟੀ ਦੀ ਖੁਸ਼ਬੂ ਤੇ ਸਾਦਗੀ ਨਾਲ ਭਰੀਆਂ ਹੁੰਦੀਆਂ ਸਨ। ਸਨ ਕਿਹਾ, ਕਿਉਂਕਿ ਹੁਣ ਉਹ ਗੱਲਾਂ ਨਹੀਂ ਰਹੀਆਂ, ਬਹੁਤ ਵਿਰਲੇ ਥਾਂ ਰਹਿ ਗਏ ਆ। ਇੱਕ ਇਹੋ ਜਿਹਾ ਹੀ ਪਿੰਡ ਸੀ ਮਹਾਰਾਬਾਦ, ਔਰ ਇਸ ਪਿੰਡ ਜਿਹੜਾ ਹੈ ਇਹ ਵਾਲਾ, ਇਹ ਪਿੰਡ ਆਪਣੀ ਸ਼ਾਂਤੀ ਤੇ ਦਰਿਆ ਦਿਲੀ ਤੇ ਹਰਿਆਲੀ ਲਈ ਜਿਹੜਾ ਹੈ ਆਲੇ ਦੁਆਲੇ ਖੇਤਾਂ ਲਈ ਜਾਣਿਆ ਜਾਂਦਾ ਸੀ। ਪਰ ਮਹਾਰਾਬਾਦ ਦੀ ਅਸਲੀ ਰੋਸ਼ਨੀ ਉਸ ਦੀ ਮਿੱਟੀ ਵਿੱਚ ਨਹੀਂ, ਬਲਕਿ ਇੱਕ ਸਾਦੇ ਜਿਹੇ ਇਨਸਾਨ ਦੇ ਦਿਲ ਵਿੱਚ ਵਸਦੀ ਸੀ, ਜਿਨ੍ਹਾਂ ਨੂੰ ਨਾ ਲੋਕ, ਉਹ ਫਕੀਰ ਸਨ, ਬਾਬਾ ਰਾਸ਼ਿਦ ਕਹਿੰਦੇ। ਰਸ਼ੀਦ ਦੀ ਉਮਰ ਜਿਹੜੀ ਸੀ ਉਹਨਾਂ ਦੀ, ਉਹਨਾਂ ਦੀ ਉਮਰ ਕੋਈ ਅੜਤਾਲੀ ਕੁ ਸਾਲ ਦੀ ਸੀ। ਚਿਹਰਾ ਸਾਦਾ, ਪਰ ਅੱਖਾਂ ਵਿੱਚ ਇਹੋ ਜਿਹੀ ਚਮਕ ਕਿ ਵੇਖਣ ਵਾਲਾ ਬਾਬਾ ਜੀ ਠਹਿਰ ਜਾਵੇ, ਨੂਰਾਨੀ ਰੰਗ। ਉਹਨਾਂ ਦੀ ਝੌਂਪੜੀ ਪਿੰਡ ਦੇ ਕਿਨਾਰੇ ਇੱਕ ਪੁਰਾਣੇ ਪਿੱਪਲ ਦੇ ਰੁੱਖ ਹੇਠ ਸੀ। ਕੱਪੜੇ ਪਾਟੇ ਫਕੀਰ ਦੇ, ਪਰ ਦਿਲ ਇੰਨਾ ਸਾਫ਼ ਕਿ ਮੰਨ ਲਓ ਕਿ ਕੱਚ ਜਿਹੜਾ ਹੈ ਨਾ ਉਹਦਾ ਬਣਿਆ ਹੋਵੇ, ਔਰ ਸਾਫ਼ ਕੱਚ ਦਾ। ਲੋਕ ਉਹਨਾਂ ਨੂੰ ਖਾਮੋਸ਼ ਸਾਧੂ ਕਹਿੰਦੇ ਸਨ, ਖਾਮੋਸ਼ ਫਕੀਰ, ਕਿਉਂਕਿ ਘੱਟ ਬੋਲਦੇ ਸੀ ਫਕੀਰਾਂ ਦੀ, ਕਿਉਂਕਿ ਸਾਧੂ ਨਹੀਂ ਬੋਲਦਾ, ਸਾਧੂ ਦੀ ਫਕੀਰੀ ਬੋਲੇ ਬਾਬਾ ਜੀ, ਉਹਦੀਆਂ ਰਹਿਮਤਾਂ। ਉਹ ਸਾਧੂ ਕਹਿੰਦੇ ਸਨ, ਖਾਮੋਸ਼ ਸਾਧੂ, ਸਾਈਂ ਕਹਿੰਦੇ ਸਨ। ਕੋਈ ਉਹਨਾਂ ਨੂੰ ਦੀਵਾਨਾ ਸਮਝਦਾ ਸੀ ਤੇ ਕੋਈ ਉਹਨਾਂ ਦੀਆਂ ਗੱਲਾਂ ਨੂੰ ਹਾਸੇ ਵਿੱਚ ਵੀ ਉਡਾ ਦਿੰਦਾ ਸੀ, ਕਿਉਂਕਿ ਬੜੇ ਇੱਦਾਂ ਦੇ ਲੋਕ ਹੁੰਦੇ ਆ ਜਿਹੜੇ ਕੋਈ ਲੋਕ ਫਕੀਰਾਂ ਦਾ ਮਜ਼ਾਕ ਉਡਾਉਂਦੇ ਆ। ਪਰ ਜਿਹੜੇ ਬਾਬਾ ਰਾਸ਼ਿਦ ਸੀ, ਉਹਨਾਂ ਦੀ ਹਰ ਗੱਲ ਵਿੱਚ ਇੱਕ ਗਹਿਰਾ ਸਬਕ ਛੁਪਿਆ ਹੁੰਦਾ ਸੀ, ਕਿਉਂਕਿ ਫਕੀਰ ਦੀ ਰਮਜ਼ ਹੀ ਹੁੰਦੀ ਬਾਬਾ ਜੀ। ਹਰ ਸਵੇਰ ਜਦੋਂ ਪਿੰਡ ਦੀਆਂ ਗਲੀਆਂ ਨੀਂਦ ਵਿੱਚ ਡੁੱਬੀਆਂ ਹੁੰਦੀਆਂ, ਤਾਂ ਬਾਬਾ ਰਾਸ਼ਿਦ ਜੋ ਸੀਗੇ ਉਹ ਦਰਿਆ ਦੇ ਕਿਨਾਰੇ ਪਹੁੰਚਦੇ। ਉੱਥੇ ਇੱਕ ਪੁਰਾਣੀ ਚਾਟੀ ਵਿਛਾ ਕੇ ਨਾ, ਚਟਾਈ ਜਿਹਨੂੰ ਕਹਿੰਦੇ, ਵਿਛਾ ਕੇ ਅਸਮਾਨ ਵੱਲ ਦੇਖਦੇ ਔਰ ਆਪਣੇ ਅੰਦਰ ਨੂੰ ਨਿਗਾਹ ਕਰਕੇ ਦੁਆਵਾਂ ਕਰਦੇ ਰੱਬ ਨੂੰ ਕਿ ਐ ਰੱਬ, ਜੋ ਮੇਰੇ ਨਸੀਬ ਵਿੱਚ ਹੈ ਉਹੀ ਮੈਨੂੰ ਅਤਾ ਕਰੀਂ, ਉਹੀ ਮੈਨੂੰ ਦੇਈਂ, ਤੇ ਜੋ ਮੇਰੀ ਨੀਤ ਵਿੱਚ ਹੈ ਉਸ ਵਿੱਚ ਆਪਣੀ ਬਰਕਤ ਕਰ ਦੇ।
ਪਿੰਡ ਵਾਲੇ ਉਹਨਾਂ ਦੀਆਂ ਇਹਨਾਂ ਆਦਤਾਂ ਤੇ ਹੱਸਦੇ, ਕਹਿੰਦੇ ਆਪ ਇਹ ਭੁੱਖਾ ਮਰਦਾ ਹੈ ਤੇ ਰੱਬ ਤੇ ਭਰੋਸਾ ਜਿਹੜਾ ਹੈ ਉਹ ਸੋਹਣੇ ਖੁਦਾ ਤੇ ਤਵੱਕਲ ਦੀਆਂ ਗੱਲਾਂ ਕਰਦਾ ਹੈ। ਤਵੱਕਲ ਯਕੀਨ ਨੂੰ, ਸੋਹਣੇ ਰੱਬ ਤੇ ਭਰੋਸਾ ਰੱਖਦਾ ਹੈ ਤੇ ਭੁੱਖਾ ਮਰਦਾ ਹੈ। ਪਰ ਬਾਬਾ ਰਾਸ਼ਿਦ ਦੀਆਂ ਅੱਖਾਂ ਵਿੱਚ ਨਾ ਕੋਈ ਸ਼ਿਕਵਾ ਸੀ, ਨਾ ਕੋਈ ਸ਼ਿਕਾਇਤ। ਉਹ ਕਹਿੰਦੇ, ਭਾਈ ਲੋਕ ਸੋਨੇ ਦੀ ਤਲਾਸ਼ ਵਿੱਚ ਭੱਜਦੇ ਨੇ ਤੇ ਮੇਰੀ ਤਾਂ ਤਲਾਸ਼ ਹੀ ਉਹ ਸੋਹਣੇ ਰੱਬ ਦੀ ਹੈ। ਜ਼ਰਾ ਗੌਰ ਕਰਨਾ, ਜੋ ਹਰ ਖਜ਼ਾਨੇ ਦਾ ਮਾਲਕ ਹੈ ਬਾਬਾ ਜੀ, ਮੇਰੀ ਤਾਂ ਤਲਾਸ਼ ਹੀ ਉਹਦੀ ਹੈ। ਉਹ ਕਹਿੰਦਾ ਤੁਸੀਂ ਦੁਨਿਆਵੀ ਖਜ਼ਾਨੇ ਲੱਭ ਰਹੇ ਹੋ, ਭੱਜ ਰਹੇ ਹੋ, ਮੇਰੀ ਤਾਂ ਖੁਆਇਸ਼ ਹੀ ਉਸ ਖਜ਼ਾਨੇ ਨੂੰ ਪਾਉਣ ਦੀ ਜਿਹੜਾ ਹਰ ਖਜ਼ਾਨੇ ਦਾ ਮਾਲਕ ਹੈ। ਮਹਾਰਾਬਾਦ ਵਿੱਚ ਨਾ ਤਿੰਨ ਵੱਡੇ ਸੇਠ ਰਹਿੰਦੇ ਸੀ ਔਰ ਤਿੰਨੇ ਸੇਠ ਜਿਹੜੇ ਸੀ ਉਹਨਾਂ ਦੀਆਂ ਤਜੋਰੀਆਂ ਚਾਂਦੀ ਨਾਲ, ਸੋਨੇ ਨਾਲ ਭਰੀਆਂ ਰਹਿੰਦੀਆਂ। ਅੱਛਾ, ਉਹ ਕੀ ਕਰਦੇ ਤਿੰਨੇ ਜਾਣੇ? ਉਹ ਮਸਜਿਦ ਜਾਂਦੇ ਸੀ ਤਾਂ ਮਸਜਿਦ ਜਾ ਕੇ ਜਦੋਂ ਉਹਨਾਂ ਨੇ ਆਪਣੀ ਨਮਾਜ਼ ਅਦਾ ਕਰਨੀ ਜਾਂ ਕੋਈ ਵੀ ਗੱਲ ਜਿਹੜੀ ਹੋਣੀ ਉੱਥੇ, ਤਾਂ ਸਭ ਤੋਂ ਅੱਗੇ ਖੜ੍ਹੇ ਹੁੰਦੇ, ਲੰਬੀਆਂ ਲੰਬੀਆਂ ਤਸਬੀਹਾਂ ਫੇਰਦੇ ਬਾਬਾ ਜੀ, ਲੰਬੀਆਂ ਲੰਬੀਆਂ ਵੱਡੀ ਵੱਡੀ ਤਸਬੀਹ ਫੜੀ ਹੁੰਦੀ, ਯਾਨੀ ਮਾਲਾ ਫੜੀ ਹੁੰਦੀ, ਉਹਨੂੰ ਫੇਰੀ ਜਾਂਦੇ ਫੇਰੀ ਜਾਂਦੇ। ਪਰ ਜਿਹੜਾ ਦਿਲ ਸੀ, ਦਿਲ ਵਿੱਚ ਲਾਲਚ ਦਾ ਜੰਗਲ ਉੱਗਿਆ ਹੋਇਆ ਸੀ ਬਾਬਾ ਜੀ। ਜ਼ਰਾ ਗੌਰ ਕਰਨਾ ਕਿ ਸਿਰ ਤੇ ਟੋਪੀ ਤੇ ਤੇਰੀ ਨੀਅਤ ਖੋਟੀ, ਲੈਣਾ ਕੀ ਟੋਪੀ ਸਿਰ ਧਰ ਕੇ, ਛਿਲੇ ਕੀਤੇ ਪਰ ਰੱਬ ਨਾ ਮਿਲਿਆ, ਉਹ ਲੈਣਾ ਕੀ ਛਿਲਿਆਂ ਵਿੱਚ ਵੜ ਕੇ। ਜ਼ਰਾ ਗੌਰ ਕਰਨਾ, ਤਸਬੀਹ ਫਿਰੀ ਤੇ ਤੇਰਾ ਦਿਲ ਨਾ ਫਿਰਿਆ, ਲੈਣਾ ਕੀ ਤਸਬੀਹ ਹੱਥ ਫੜ ਕੇ ਬਾਬਾ ਜੀ। ਜ਼ਰਾ ਗੌਰ ਕਰਨਾ, ਸਤਿਗੁਰੂ ਕਬੀਰ ਜੀ ਮਹਾਰਾਜ ਕਹਿੰਦੇ ਕਹਿੰਦੇ ਮਾਲਾ ਕਹੇ ਕਾਠ ਕੀ, ਕਾਹੇ ਫੇਰੇ ਮੋਹੇ, ਮਣਕਾ ਮਣਕਾ ਫੇਰ ਲੈ, ਆ ਮਨ ਦਾ ਮਣਕਾ ਫੇਰ ਤੁਰੰਤ ਮਿਲਾ ਦੂੰ ਤੋਹੇ। ਹੁਣ ਉਹਨਾਂ ਦੇ ਹੱਥਾਂ 'ਚ ਤਸਬੀਹਾਂ, ਲੱਕੜੀ ਦੀ ਮਾਲਾ ਤਾਂ ਹੈ ਬਹੁਤ ਬਹੁਤ ਵੱਡੀ, ਫੇਰੀ ਜਾਂਦੇ ਆ, ਪਰ ਦਿਲਾਂ ਵਿੱਚ ਲਾਲਚ ਦਾ ਜੰਗਲ ਉੱਗਿਆ ਹੋਇਆ ਸੀ। ਉਹ ਹਰ ਵਕਤ ਇਹੀ ਸੋਚਦੇ ਕਿ ਕਿਵੇਂ ਯਾਰ ਹੋਰ ਦੌਲਤ ਕਮਾਈ ਜਾਵੇ, ਕਿਵੇਂ ਹੋਰ ਧਨ ਇਕੱਠਾ ਕੀਤਾ ਜਾਵੇ। ਇੱਕ ਦਿਨ ਬਾਜ਼ਾਰ ਵਿੱਚ ਬੈਠੇ ਬੈਠੇ ਤਿੰਨਾਂ ਨੇ ਉਹ ਬਾਬਾ ਰਾਸ਼ਿਦ ਜਿਹੜਾ ਸੀ ਨਾ, ਜਿਹੜੇ ਉਹ ਫਕੀਰ ਸਨ, ਉਹਨਾਂ ਦਾ ਜ਼ਿਕਰ ਛੇੜਿਆ, ਮਤਲਬ ਗੱਲਬਾਤ ਹੋਈ ਉਹਨਾਂ ਦੇ ਬਾਰੇ। ਹੁਣ ਇਹਨਾਂ ਵਿੱਚੋਂ ਇੱਕ ਦਾ ਨਾਮ ਸੀਗਾ ਹਾਸ਼ਿਮ। ਹਾਸ਼ਿਮ ਕਹਿਣ ਲੱਗਾ, ਯਾਰ ਇਹ ਜਿਹੜੇ ਫਕੀਰ ਆ ਰਾਸ਼ਿਦ, ਇਹ ਸਭ ਕੋ ਸਭ ਨੂੰ ਨਾ ਬੇਵਕੂਫ ਬਣਾਉਂਦੇ ਆ, ਤਵੱਕਲ ਦੀਆਂ ਗੱਲਾਂ ਕਰਦੇ ਆ, ਯਾਨੀ ਯਕੀਨ, ਰੱਬ ਦੇ ਯਕੀਨ ਦੀਆਂ ਗੱਲਾਂ ਕਰਦੇ, ਪਰ ਇਹਦੀ ਝੌਂਪੜੀ ਵਿੱਚ ਤਾਂ ਹਵਾ ਵੀ ਜਿਹੜੀ ਹੈ ਨਾ ਉਹ ਵੀ ਟੁੱਟੀ ਹੋਈ ਆਉਂਦੀ ਹੈ, ਇਹਦੀ ਤੇ ਝੌਂਪੜੀ ਬੇਕਾਰ ਹੈ। ਦੂਜਾ ਜਿਹੜਾ ਸੀ ਉਹ ਕਹਿੰਦਾ ਚਲੋ ਇਹਨੂੰ ਸਬਕ ਸਿਖਾਉਂਦੇ ਹਾਂ, ਦਿਖਾਉਂਦੇ ਹਾਂ ਇਹਨੂੰ ਕਿ ਦੌਲਤ ਦੀ ਅਸਲ ਤਾਕਤ ਕੀ ਹੈ, ਵੀ ਦੌਲਤ 'ਚ ਹੀ ਅਸਲੀ ਤਾਕਤ ਹੈ, ਦਵਾਵਾਂ ਦੂਵਾਂ 'ਚ ਕੀ ਰੱਖਿਆ। ਬੰਦੇ ਦਾ ਦਿਮਾਗ ਫੇਰ ਦਿੰਦੀ ਹੈ ਦੌਲਤ, ਬੰਦਾ ਆਪਣੇ ਆਪ ਨੂੰ ਖੁਦਗਰਜ਼ੀ ਦੇ ਦੌਰ 'ਚ ਬੰਦਾ ਖੁਦ ਨੂੰ ਖੁਦਾ ਖਾਵੇ ਬਾਬਾ ਜੀ, ਉਹ ਗੱਲ ਹੈ। ਤੇ ਜਿਹੜਾ ਤੀਜਾ ਸੀ ਉਹਨੇ ਇੱਕ ਫਿਰ ਚਾਲ ਸੋਚੀ, ਕਹਿੰਦਾ ਵੀ ਇੱਦਾਂ ਕਰਦੇ ਹਾਂ, ਇਹਨੂੰ ਇਹੋ ਜਿਹਾ ਇਮਤਿਹਾਨ ਦੇਵਾਂਗੇ ਕਿ ਪਿੰਡ ਵਾਲੇ ਇਹਦੀ ਨਾ ਇਹਦਾ ਮਜ਼ਾਕ ਉਡਾਉਣਗੇ, ਜਿਹੜਾ ਕਹਿੰਦਾ ਨਾ ਰੱਬ 'ਤੇ ਯਕੀਨ ਕਰੋ, ਯੇ ਕਰੋ ਵੋ ਕਰੋ, ਇਹਨੂੰ ਅੱਜ ਦੱਸਦੇ ਹਾਂ ਅਸੀਂ ਵੀ ਇਹਨੂੰ ਦੱਸਦੇ ਆ ਵੀ ਦੌਲਤ ਜਿਹੜੀ ਹੈ ਉਹ ਕਿੰਨੀ ਜ਼ਰੂਰੀ ਹੈ, ਕਿਉਂਕਿ ਬਿਨਾਂ ਦੌਲਤ ਦੇ ਜਿਹੜਾ ਹੈ ਉਹ ਕੁਛ ਨਹੀਂ ਹੁੰਦਾ। ਸੋ ਜੀ ਤਿੰਨਾਂ ਨੇ ਮਿਲ ਕੇ ਇੱਕ ਜਿਹੜੀ ਹੈ ਯੋਜਨਾ ਬਣਾਈ, ਇੱਕ ਸਕੀਮ ਬਣਾ ਲਈ। ਉਹਨਾਂ ਨੇ ਇੱਕ ਚਮਕਦਾ ਹੋਇਆ ਨਕਲੀ ਸੋਨੇ ਦਾ ਸਿੱਕਾ ਲਿਆ ਤੇ ਉਸ ਨੂੰ ਇੱਕ ਪੁਰਾਣੇ ਕੱਪੜੇ ਵਿੱਚ ਲਪੇਟ ਕੇ ਉਹ ਜਿਹੜੇ ਬਾਬਾ ਰਾਸ਼ਦ ਸੀ ਉਹਨਾਂ ਦੀ ਝੌਂਪੜੀ ਕੋਲ ਦਰਿਆ ਕਿਨਾਰੇ ਰੱਖ ਦਿੱਤਾ। ਫਿਰ ਦੂਰ ਇੱਕ ਰੁੱਖ ਦੇ ਪਿੱਛੇ ਛੁਪ ਕੇ ਤਮਾਸ਼ਾ ਵੇਖਣ ਲੱਗੇ। ਸਵੇਰ ਹੋਈ, ਬਾਬਾ ਰਾਸ਼ਦ ਉਹ ਫਕੀਰ ਉਹ ਹਮੇਸ਼ਾ ਵਾਂਗ ਦਰਿਆ ਕਿਨਾਰੇ ਪਹੁੰਚੇ। ਉਹਨਾਂ ਨੇ ਉਹ ਕੱਪੜਾ ਦੇਖਿਆ, ਉਸ ਨੂੰ ਚੁੱਕਿਆ, ਖੋਲ੍ਹਿਆ, ਅੰਦਰ ਨਕਲੀ ਸਿੱਕਾ ਚਮਕ ਰਿਹਾ ਸੀ। ਤਿੰਨਾਂ ਸੇਠ ਜਿਹੜੇ ਆ ਉਹ ਹੁਣ ਦੇਖ ਰਹੇ ਆ। ਤਿੰਨਾਂ ਸੇਠਿਆਂ ਦੇ ਚਿਹਰੇ ਤੇ ਜਿਹੜਾ ਹੈ ਉਹ ਮੁਸਕਾਨ, ਖੁਸ਼ੀ। ਉਹ ਸੋਚ ਰਹੇ ਸੀ ਕਿ ਹੁਣ ਇਹ ਫਕੀਰ ਜਿਹੜਾ ਹੈ ਇਹ ਸਿੱਕੇ ਨੂੰ ਲੈ ਕੇ ਭੱਜੇਗਾ। ਬੜਾ ਕਹਿੰਦਾ ਰੱਬ ਤੇ ਭਰੋਸਾ ਕਰੋ, ਦੇਖਦੇ ਹਾਂ ਅੱਜ ਕੀ ਕਰਦਾ, ਤੇ ਅਸੀਂ ਇਸ ਨੂੰ ਕਰਾਂਗੇ ਚੋਰ ਸਾਬਤ। ਪਰ ਉਹ ਜਿਹੜੇ ਫਕੀਰ ਸਨ ਬਾਬਾ ਰਾਸ਼ਿਦ, ਉਹਨਾਂ ਨੇ ਸਿੱਕੇ ਨੂੰ ਇੱਕ ਪਲ ਦੇਖਿਆ, ਫਿਰ ਉਸ ਨੂੰ ਦਰਿਆ ਦੇ ਵਿੱਚ ਸਿੱਟ ਦਿੱਤਾ। ਜ਼ਰਾ ਗੌਰ ਕਰਨਾ, ਕਿੱਥੇ ਸਿੱਟ ਦਿੱਤਾ? ਦਰਿਆ ਦੇ ਵਿੱਚ। ਉਸ ਨੇ ਉਹ ਸੋਹਣੇ ਫਕੀਰ ਨੇ ਸੋਹਣੇ ਰੱਬ ਦੇ ਵੱਲ ਦੇਖਿਆ, ਕਿਉਂਕਿ ਹੈ ਤਾਂ ਉਹ ਅੰਦਰ ਵਸਦਾ, ਪਰ ਜਦੋਂ ਵੀ ਇਨਸਾਨ ਦੇਖਦਾ ਕਿੱਧਰ ਦੇਖਦਾ? ਅਸਮਾਨ ਵੱਲ ਨੂੰ ਦੇਖਦਾ। ਅਸਮਾਨ ਵੱਲ ਦੇਖਿਆ ਤੇ ਕਿਹਾ, ਐ ਰੱਬ, ਐ ਰੱਬ, ਤੂੰ ਮੇਰੇ ਸਾਹਮਣੇ ਇਹ ਇਮਤਿਹਾਨ ਭੇਜਿਆ, ਪਰ ਮੇਰਾ ਖਜ਼ਾਨਾ ਇੱਕੋ ਹੀ ਆ, ਉਹ ਹੈ ਤੇਰੇ ਤੇ ਯਕੀਨ। ਜ਼ਰਾ ਗੌਰ ਕਰਨਾ। ਕਹਿੰਦਾ ਯਾ ਰੱਬ, ਤੂੰ ਮੇਰੇ ਲਈ ਇਮਤਿਹਾਨ ਭੇਜਿਆ, ਪਰ ਮੇਰਾ ਖਜ਼ਾਨਾ ਤਾਂ ਇੱਕੋ ਹੀ ਆ, ਉਹ ਤੇਰਾ ਯਕੀਨ। ਉਹ ਤਿੰਨੇ ਜਿਹੜੇ ਸੇਠ ਸੀ ਨਾ, ਉਹਨਾਂ ਦੇ ਚਿਹਰਿਆਂ ਤੇ ਜਿਵੇਂ ਬਿਜਲੀ ਡਿੱਗ ਪਈ ਹੋਵੇ ਬਾਬਾ ਜੀ। ਇੱਕ ਕਹਿਣ ਲੱਗਾ, ਉਹ ਭਾਈ ਇਹ ਕੀ ਪਾਗਲਪਨ ਹੈ, ਇੰਨਾ ਵੱਡਾ ਇਹਨੇ ਸਿੱਕਾ ਸੁੱਟ ਦਿੱਤਾ। ਉਹ ਫਕੀਰ ਬਾਬਾ ਰਾਸ਼ਿਦ ਉਹ ਕਹਿਣ ਲੱਗੇ, ਉਹਦੇ ਵੱਲ ਦੇਖਿਆ ਨਾ ਬਾਬਾ ਰਾਸ਼ਿਦ ਨੇ, ਉਹਨੂੰ ਪਤਾ ਲੱਗ ਗਿਆ ਸੀ ਫਕੀਰ ਨੂੰ, ਫਕੀਰਾਂ ਨੂੰ ਤਾਂ ਪਤਾ ਸੀ ਵੀ ਇਹ ਕੋਈ ਚਾਲ ਚੱਲ ਰਹੇ ਹੈ। ਜਦੋਂ ਆਵਾਜ਼ ਆਈ, ਉਹਨਾਂ ਵੱਲ ਦੇਖਿਆ ਤੇ ਹੱਸ ਕੇ ਕਹਿਣ ਲੱਗੇ, ਕਹਿੰਦੇ ਜਿਹਨੂੰ ਸੋਹਣੇ ਰੱਬ ਦੀ ਰਹਿਮਤ ਤੇ ਯਕੀਨ ਹੋਵੇ ਨਾ, ਉਹਨੂੰ ਆਹ ਨਕਲੀ ਚਮਕ ਦੀ ਲੋੜ ਨਹੀਂ। ਔਰ ਪਿੰਡ ਦੇ ਕੁਝ ਲੋਕ ਵੀ ਇਹ ਮੰਜ਼ਰ ਦੇਖ ਰਹੇ ਸੀ। ਹੁਣ ਉਹਨਾਂ ਨੇ ਬੁਲਾਏ ਸੀ ਕਿ ਆਓ ਇਸ ਫਕੀਰ ਦਾ ਮਜ਼ਾਕ ਉਡਾਈਏ, ਦੇਖਦੇ ਹਾਂ ਕਿਉਂ ਨਹੀਂ ਪੈਸਾ ਪੈਸਾ ਕਰਦਾ, ਇਹ ਵੀ ਪੈਸਾ ਪੈਸਾ ਕਰਦਾ। ਇਹ ਪਰ ਗੱਲ ਯਾਦ ਰੱਖਣਾ, ਫਕੀਰ, ਗੁਰੂ, ਰਹਿਬਰ, ਸੰਤ, ਪੀਰ, ਔਲੀਏ, ਮੁਰਸ਼ਦ, ਕਾਮਲ ਮੁਰਸ਼ਦ, ਇਹ ਕਾਮਲ ਲੋਕ ਜਿਹੜੇ ਹੁੰਦੇ ਆ, ਇਹਨਾਂ ਨੇ ਕਿੱਥੇ ਦੌਲਤਾਂ ਨੂੰ ਤਵੱਜੋ ਦਿੱਤੀ ਬਾਬਾ ਜੀ, ਇਹਨਾਂ ਨੇ ਉਹਦੀ ਰਹਿਮਤ ਨੂੰ, ਉਹ 'ਤੇ ਯਕੀਨ ਨੂੰ ਤਵੱਜੋ ਦਿੱਤੀ ਹੈ। ਬਾਕੀ ਅੱਜ ਕੱਲ੍ਹ ਬਹੁਤ ਕੁਝ ਚੱਲ ਰਿਹਾ ਹੈ। ਸੋ ਇਹ ਕਹਾਣੀ ਕੀ ਕਹਿੰਦੀ ਹੈ ਅੱਗੇ ਜ਼ਰਾ ਗੌਰ ਕਰਨਾ। ਉਹ ਪਿੰਡ ਦੇ ਲੋਕਾਂ ਨੂੰ ਵੀ ਸੱਦਿਆ ਸੀ, ਉਹ ਵੀ ਦੇਖ ਰਹੇ ਸੀ ਇਹ ਮੰਜ਼ਰ। ਉਹਨਾਂ ਦੀਆਂ ਅੱਖਾਂ ਵਿੱਚ ਬਾਬੇ ਰਾਸ਼ਦ ਲਈ ਨਾ ਜਿਹੜੀ ਹੁਣ ਇੱਜ਼ਤ ਵਧਣ ਲੱਗੀ। ਗੱਲਾਂ ਫੈਲਣ ਲੱਗੀਆਂ ਕਿ ਸ਼ਾਇਦ ਇਹ ਫਕੀਰ ਕੋਈ ਸਧਾਰਨ ਇਨਸਾਨ ਨਹੀਂ, ਉਹਨਾਂ ਦੀ ਖਾਮੋਸ਼ੀ ਵਿੱਚ ਕੋਈ ਨਾ ਕੋਈ ਤਾਕਤ ਤੇ ਜ਼ਰੂਰ ਹੈ ਭਾਈ, ਕਿਉਂਕਿ ਫਕੀਰ ਦਾ ਜ਼ਿਕਰ 'ਚ ਰਹਿੰਦਾ ਹੈ, ਦੁਨੀਆ ਨੂੰ ਲੱਗਦੇ ਆ। ਹੁਣ ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕਿ ਜਾਗਦੇ। ਸੋ ਜਿਹੜਾ ਮਸੀਤ ਸੀ ਨਾ, ਮਸੀਤ ਦੇ ਵਿੱਚ ਜਿਹੜੇ ਇਮਾਮ ਸੀ, ਨੇ ਉਹਨੇ ਨਾ ਰਾਸ਼ਿਦ ਦਾ, ਬਾਬਾ ਰਾਸ਼ਿਦ ਦਾ ਜ਼ਿਕਰ ਕੀਤਾ। ਕਹਿੰਦੇ ਇਹ ਉਹ ਸ਼ਖਸ ਨੇ ਭਾਈ ਜੋ ਦੁਨੀਆ ਨੂੰ ਠੁਕਰਾ ਕੇ ਸੋਹਣੇ ਰੱਬ ਨੂੰ ਚੁਣਦੇ ਆ। ਪਰ ਸੇਠਾਂ ਦਾ ਘਮੰਡ ਟੁੱਟਣ ਨੂੰ ਤਿਆਰ ਹੀ ਨਹੀਂ ਸੀ। ਉਹ ਜਿਹੜਾ ਤਿੰਨੇ ਸੇਠ ਸੀ, ਉਹਨਾਂ ਚੋਂ ਇੱਕ ਨੇ ਕਿਹਾ, ਕਹਿੰਦਾ ਇਹ ਇੱਕ ਵਾਰ ਹਾਰ ਗਏ ਆ ਤਾਂ ਕੀ ਹੋਇਆ, ਕਿਉਂਕਿ ਦੌਲਤ ਦੀ ਤਾਕਤ ਹੀ ਵੱਡੀ ਹੈ। ਕਹਿੰਦੇ ਹੁਣ ਐਦਾਂ ਕਰਾਂਗੇ, ਇੱਕ ਐਸਾ ਜਾਲ ਬੁਣਾਂਗੇ ਜਿਹਦੇ 'ਚ ਰਾਸ਼ਿਦ ਫਕੀਰ ਜਿਹੜਾ ਇਹ ਖੁਦ ਪਿੰਡ ਛੱਡ ਦੇਵੇਗਾ। ਔਰ ਪਿੰਡ ਛੱਡ ਦੇਵੇ ਤੇ ਚੰਗਾ ਹੈ, ਕਿਉਂਕਿ ਲੋਕ ਇਹਨੂੰ ਮਹਾਨ ਮੰਨਣ ਲੱਗ ਪਏ। ਅਗਲੇ ਦਿਨ ਤਿੰਨਾਂ ਸੇਠਾਂ ਨੇ ਇੱਕ ਨਵੀਂ ਚਾਲ ਚੱਲੀ। ਉਹਨਾਂ ਨੇ ਪਿੰਡ ਦੇ ਚੌਂਕ ਵਿੱਚ ਇੱਕ ਵੱਡਾ ਜਲਸਾ ਬੁਲਾਇਆ ਤੇ ਜਿਹੜੇ ਬਾਬਾ ਰਾਸ਼ਿਦ ਸੀ, ਉਹਨਾਂ ਨੂੰ ਵੀ ਸਭ ਦੇ ਸਾਹਮਣੇ ਬੁਲਾਇਆ ਗਿਆ। ਇੱਕ ਜਿਹੜਾ ਸੇਠ ਸੀ, ਉਹਨੇ ਜ਼ੋਰ ਨਾਲ ਕਿਹਾ, ਕਹਿੰਦਾ ਇਹ ਫਕੀਰ, ਤੂੰ ਕਹਿਣਾ ਕਿ ਰੱਬ ਤੇ ਯਕੀਨ ਕਰਨ ਵਾਲਿਆਂ ਨੂੰ ਸਭ ਕੁਝ ਮਿਲਦਾ ਹੈ, ਤਾਂ ਦੱਸ ਕੱਲ੍ਹ ਤੈਨੂੰ ਖਾਣ ਨੂੰ ਕੀ ਮਿਲੇਗਾ? ਕੱਲ੍ਹ ਤੈਨੂੰ ਖਾਣ ਨੂੰ ਕੀ ਮਿਲੇਗਾ? ਉਹ ਫਕੀਰਾਂ ਨੇ ਮੁਸਕਰਾ ਕੇ ਜਵਾਬ ਦਿੱਤਾ, ਕਹਿੰਦੇ ਜੋ ਰੱਬ ਚਾਹਵੇਗਾ ਉਹੀ ਮਿਲੇਗਾ ਭਾਈ, ਤੇ ਜੋ ਮਿਲੇਗਾ ਉਸ ਵਿੱਚ ਹੀ ਬਰਕਤ ਹੋਵੇਗੀ। ਦੂਜਾ ਹੱਸਿਆ, ਹੱਸ ਕੇ ਕਹਿਣ ਲੱਗਾ, ਜੇ ਕੱਲ੍ਹ ਤੇਰੇ ਕੋਲ ਖਾਣਾ ਆਇਆ ਤਾਂ ਅਸੀਂ ਤਿੰਨੇ ਤੇਰੇ ਸਾਹਮਣੇ ਸਿਰ ਝੁਕਾਵਾਂਗੇ। ਵੀ ਤੈਨੂੰ ਤੇਰੇ ਕੋਲ ਜੇ ਖਾਣਾ ਆ ਗਿਆ ਨਾ, ਰੋਟੀ ਆ ਗਈ, ਤਾਂ ਅਸੀਂ ਤਿੰਨੇ ਤੇਰੇ ਸਾਹਮਣੇ ਸਿਰ ਝੁਕਾਵਾਂਗੇ। ਤੀਜੇ ਨੇ ਸ਼ਰਤ ਇੱਕ ਹੋਰ ਜੋੜਤੀ, ਕਹਿੰਦੇ ਜੇ ਖਾਣਾ ਨਾ ਆਇਆ ਤਾਂ ਤੂੰ ਇਸ ਪਿੰਡ ਨੂੰ ਛੱਡ ਕੇ ਚਲੇ ਜਾਏਗਾ। ਸਾਰੀ ਭੀੜ ਬਾਬਾ ਜੀ ਦੇਖ ਰਹੀ ਹੈ, ਪਰ ਉਹ ਫਕੀਰ ਰਾਸ਼ਿਦ ਨੇ ਸਿਰ ਝੁਕਾ ਕੇ ਕਿਹਾ, ਜੋ ਰੱਬ ਚਾਹੇਗਾ ਉਹੀ ਬਿਹਤਰ ਹੈ ਭਾਈ। ਉਸ ਰਾਤ ਰਾਸ਼ਿਦ ਬਾਬੇ ਨੇ ਦਰਿਆ ਕਿਨਾਰੇ ਆਪਣੀ ਚਟਾਈ ਵਿਛਾਈ ਤੇ ਦੁਆ ਕੀਤੀ ਕਿ ਐ ਰੱਬ, ਤੂੰ ਮੇਰੇ ਦਿਲ ਦਾ ਹਾਲ ਜਾਣਦਾ ਹੈ। ਜੇ ਮੇਰੀ ਤੋਹੀਨ ਵਿੱਚ ਤੇਰੀ ਰਜ਼ਾ ਹੈ ਤੇ ਮੈਂ ਤਿਆਰ ਹਾਂ, ਮੇਰੀ ਬੇਇੱਜ਼ਤੀ ਹੋ ਜਾਵੇ ਕੋਈ ਗੱਲ ਨਹੀਂ, ਤੇ ਅਗਰ ਤੂੰ ਚਾਹੁੰਦਾ ਕਿ ਮੈਂ ਇੱਜ਼ਤ ਨਾਲ ਜਵਾਬ ਦੇਵਾਂ ਤਾਂ ਮੈਨੂੰ ਇਹੋ ਜਿਹੀ ਜਗ੍ਹਾ ਤੋਂ ਰੋਜ਼ੀ ਭੇਜ ਜਿੱਥੋਂ ਕਿਸੇ ਨੂੰ ਉਮੀਦ ਵੀ ਨਾ ਹੋਵੇ। ਉਸ ਰਾਤ ਠੰਡੀਆਂ ਹਵਾਵਾਂ ਚੱਲ ਰਹੀਆਂ ਸਨ। ਉਸੇ ਵਕਤ ਪਿੰਡ ਤੋਂ ਦੂਰ ਇੱਕ ਸੌਦਾਗਰ ਦਾ ਕਾਫਲਾ ਰਾਹ ਭਟਕ ਗਿਆ ਬਾਬਾ। ਸੌਦਾਗਰ ਨੇ ਆਪਣੇ ਨੌਕਰ ਨੂੰ ਭੇਜਿਆ ਵੀ ਜਾਓ, ਕੋਈ ਨੇਕ ਇਨਸਾਨ ਲੱਭੋ ਜੋ ਸਾਨੂੰ ਰਾਹ ਦੱਸੇ। ਨੌਕਰ ਰਾਤ ਦੇ ਹਨੇਰੇ ਵਿੱਚ ਦਰਿਆ ਕਿਨਾਰੇ ਪਹੁੰਚਿਆ, ਜਿੱਥੇ ਬਾਬਾ ਰਾਸ਼ਿਦ ਜੋ ਸਨ ਉਹ ਇਬਾਦਤ ਵਿੱਚ ਮਸ਼ਗੂਲ ਸਨ, ਇਬਾਦਤ ਕਰ ਰਹੇ ਸੀ। ਨੌਕਰ ਨੇ ਕਿਹਾ ਮਾਲਕ ਨੂੰ ਕਿ ਮਾਲਕ ਨੂੰ ਕਿ ਇੱਕ ਸੱਚੇ ਇਨਸਾਨ ਦੀ ਤਲਾਸ਼ ਹੈ ਜੋ ਸਾਨੂੰ ਰਾਹ ਦਿਖਾਵੇ। ਬਾਬੇ ਰਾਸ਼ਿਦ ਨੇ ਬਿਨਾਂ ਸਵਾਲ ਕੀਤੇ ਕਾਫਲੇ ਨੂੰ ਸਹੀ ਰਾਹ ਤੇ ਪਹੁੰਚਾਇਆ। ਸੌਦਾਗਰ ਨੇ ਖੁਸ਼ ਹੋ ਕੇ ਕਿਹਾ, ਤੂੰ ਵਾਕਈ ਰੱਬ ਦਾ ਨੇਕ ਬੰਦਾ ਹੈ, ਇਹ ਲਓ ਥੋੜ੍ਹਾ ਖਾਣਾ ਤੇ ਕੁਛ ਚਾਂਦੀ ਦੇ ਸਿੱਕੇ। ਫਕੀਰ ਰਾਸ਼ਿਦ ਨੇ ਸਿਰ ਝੁਕਾਇਆ, ਇਹ ਤੇਰੀ ਨਹੀਂ, ਇਹ ਮੇਰੇ ਰੱਬ ਦੇ ਵੱਲੋਂ ਆਇਆ ਹੈ। ਸਵੇਰ ਹੋਈ ਤੇ ਪਿੰਡ ਵਿੱਚ ਖਬਰ ਫੈਲ ਗਈ ਕਿ ਰਾਸ਼ਿਦ ਦੇ ਕੋਲ ਖਾਣਾ ਤੇ ਸਿੱਕੇ ਆਏ ਹਨ, ਕਿਉਂਕਿ ਉਹਨਾਂ ਤਿੰਨਾਂ ਸੇਠਾਂ ਨੇ ਪੂਰੇ ਪਿੰਡ ਨੂੰ ਮਨਾ ਕਰਤਾ ਸੀ ਮੈਨੂੰ ਰੋਟੀ ਨਾ ਕੋਈ ਦਿਓ, ਦੇਖਦੇ ਹਾਂ ਰੱਬ ਦਿੰਦਾ ਕਿ ਨਹੀਂ ਦਿੰਦਾ। ਲੋ ਜੀ, ਸਾਰੇ ਰੌਲਾ ਪੈ ਗਿਆ ਵੀ ਖਾਣਾ ਤੇ ਸਿੱਕੇ ਆਏ ਨੇ, ਭੀੜ ਜਮ੍ਹਾਂ ਹੋ ਗਈ, ਤਿੰਨੇ ਸੇਠ ਹੱਕੇ ਬੱਕੇ ਰਹਿ ਗਏ। ਫਕੀਰ ਰਾਸ਼ਦ ਨੇ ਉਹਨਾਂ ਨੂੰ ਬੁਲਾਇਆ ਤੇ ਕਿਹਾ, ਜੋ ਲੋਕ ਤੋਹੀਨ ਸਮਝਦੇ ਆ ਨਾ, ਉਹ ਸੋਹਣੇ ਰੱਬ ਦੀ ਨਜ਼ਰ ਵਿੱਚ ਇੱਜ਼ਤ ਦਾ ਦਰਵਾਜ਼ਾ ਜਿਹੜਾ ਉਹਨਾਂ ਲਈ ਕਦੇ ਨਹੀਂ ਖੁੱਲ੍ਹਦਾ। ਜ਼ਰਾ ਗੌਰ ਕਰਨਾ, ਜਿਹੜੇ ਲੋਕ ਕਿਸੇ ਦੀ ਤੋਹੀਨ ਕਰਦੇ ਆ, ਉਹ ਸੋਹਣੇ ਰੱਬ ਦੀ ਨਜ਼ਰ ਵਿੱਚ ਇੱਜ਼ਤ ਦਾ ਦਰਵਾਜ਼ਾ ਉਹਨਾਂ ਦੇ ਕਦੇ ਨਹੀਂ ਖੁੱਲ੍ਹ ਸਕਦਾ। ਔਰ ਹੋ ਸਕਦਾ ਜੋ ਲੋਕਾਂ ਦੀ ਨਜ਼ਰ ਦੇ ਵਿੱਚ ਤੋਹੀਨ ਹੋਵੇ, ਜ਼ਰਾ ਗੌਰ ਕਰਨਾ, ਉਹ ਮੇਰੇ ਸੋਹਣੇ ਰੱਬ ਦੀ ਨਜ਼ਰ ਦੇ ਵਿੱਚ ਉਹ ਰਹਿਮਤ ਦਾ ਦਰਵਾਜ਼ਾ ਹੋਵੇ, ਇੱਜ਼ਤ ਦਾ ਦਰਵਾਜ਼ਾ ਹੋਵੇ। ਸੋ ਪਿੰਡ ਵਿੱਚ ਹੁਣ ਫਕੀਰ ਰਾਸ਼ਦ ਦਾ ਨਾਂ ਜਿਹੜਾ ਸੀ ਹਰ ਜ਼ੁਬਾਨ 'ਤੇ ਸੀ। ਲੋਕ ਕਹਿਣ ਲੱਗੇ ਕਿ ਭਾਈ ਇਹ ਫਕੀਰ ਕੋਈ ਸਧਾਰਨ ਇਨਸਾਨ ਨਹੀਂ। ਸੇਠਾਂ ਦਾ ਘਮੰਡ ਅਜੇ ਵੀ ਜਿੰਦਾ ਸੀ। ਜਿਹੜਾ ਉਹਨਾਂ ਵਿੱਚੋਂ ਇੱਕ ਸੀ, ਉਹ ਇੱਕ ਵਾਰ ਖਾਣਾ ਮਿਲ ਗਿਆ ਹੋਵੇਗਾ ਤਾਂ ਕੀ ਹੋਇਆ, ਹੁਣ ਇਸ ਨੂੰ ਇਹੋ ਜਿਹੇ ਜਾਲ ਵਿੱਚ ਫਸਾਵਾਂਗੇ ਕਿ ਇਹ ਪਿੰਡ ਛੱਡ ਦੇਵੇ। ਉਹਨਾਂ ਨੇ ਇੱਕ ਨਵੀਂ ਚਾਲ ਚੱਲੀ। ਤਿੰਨੇ ਫਕੀਰ ਰਾਸ਼ਦ ਦੇ ਕੋਲ ਗਏ ਤੇ ਕਹਿਣ ਲੱਗੇ, ਅਸੀਂ ਤੁਹਾਨੂੰ ਆਪਣੀ ਤਿਜੋਰੀ ਦਾ ਮੁਨਸ਼ੀ ਬਣਾਉਣਾ ਚਾਹੁੰਦੇ ਹਾਂ, ਤਨਖਾਹ ਦੇਵਾਂਗੇ, ਇੱਜ਼ਤ ਦੇਵਾਂਗੇ। ਫਕੀਰ ਰਾਸ਼ਦ ਨੇ ਉਹਨਾਂ ਦੀਆਂ ਅੱਖਾਂ ਵਿੱਚ ਝਾਕਿਆ ਤੇ ਕਿਹਾ, ਅਗਰ ਇਸ ਵਿੱਚ ਸੋਹਣੇ ਰੱਬ ਦੀ ਰਜ਼ਾ ਹੈ ਤੇ ਮੈਂ ਤਿਆਰ ਹਾਂ ਭਾਈ। ਅਗਲੇ ਦਿਨ ਉਹਨਾਂ ਨੇ ਰਾਸ਼ਦ ਜੀ ਨੂੰ ਬਾਜ਼ਾਰ ਦੇ ਵਿਚਕਾਰ ਇੱਕ ਸੰਦੂਕ ਦੇ ਕੋਲ ਬਿਠਾ ਦਿੱਤਾ। ਸੰਦੂਕ ਵਿੱਚ ਨਕਲੀ ਸਿੱਕੇ ਤੇ ਪੱਥਰ ਭਰੇ ਹੋਏ ਸਨ ਬਾਬਾ ਜੀ। ਫਿਰ ਉਹਨਾਂ ਨੇ ਭੀੜ ਨੂੰ ਇਸ਼ਾਰਾ ਕੀਤਾ ਤੇ ਚੀਕੇ, ਦੇਖੋ ਇਹ ਫਕੀਰ ਸਾਡੀ ਤਿਜੋਰੀ ਤੇ ਚੋਰੀ ਕਰਦਾ ਪਕੜਿਆ ਗਿਆ ਹੈ। ਸਾ ਇਹ ਫਕੀਰ ਜਿਹੜਾ ਹੈ ਸਾਡੀ ਤਿਜੋਰੀ ਤੇ ਚੋਰੀ ਕਰਦਾ ਫੜਿਆ ਗਿਆ। ਭੀੜ ਜਮ੍ਹਾਂ ਹੋ ਗਈ, ਕੁਛ ਲੋਕ ਤਾਨੇ ਮਾਰਨ ਲੱਗੇ, ਪਰ ਉਹ ਫਕੀਰ ਜੋ ਸਨ ਰਾਸ਼ਦ, ਉਹ ਖਾਮੋਸ਼ ਖੜ੍ਹੇ ਰਹੇ। ਉਹਨਾਂ ਦੀਆਂ ਅੱਖਾਂ ਵਿੱਚ ਕੋਈ ਡਰ ਨਹੀਂ ਸੀ, ਕੋਈ ਭੈ ਨਹੀਂ ਸੀ, ਕਿਉਂਕਿ ਗਲਤੀ ਨਹੀਂ ਸੀ ਬਾਬਾ ਜੀ। ਉਦੋਂ ਹੀ ਪਿੰਡ ਦੇ ਬਜ਼ੁਰਗ ਜਿਹੜੇ ਆਏ ਉੱਥੇ ਉੱਥੇ ਪਹੁੰਚੇ। ਉਹਨਾਂ ਨੇ ਕਿਹਾ, ਸੰਦੂਕ ਖੋਲ੍ਹੋ ਤੇ ਸੱਚ ਸਾਹਮਣੇ ਲਿਆਓ। ਸੰਦੂਕ ਖੋਲ੍ਹਿਆ ਤੇ ਅੰਦਰ ਨਕਲੀ ਸਿੱਕਿਆਂ ਦੀ ਜਗ੍ਹਾ ਅਸਲੀ ਸੋਨਾ ਤੇ ਚਾਂਦੀ ਸੀ। ਨਕਲੀ ਸਿੱਕਿਆਂ ਦੀ ਜਗ੍ਹਾ ਅਸਲੀ ਸੋਨਾ ਸੀ, ਅਸਲੀ ਚਾਂਦੀ ਸੀ। ਉਹ ਜਿਹੜਾ ਸੇਠ ਸੀ ਇੱਕ, ਉਹ ਕਹਿੰਦਾ ਇਹ ਕਿੱਦਾਂ ਹੋ ਗਿਆ? ਕਿਉਂਕਿ ਉਹਨੂੰ ਪਤਾ ਸੀ ਵੀ ਅਸੀਂ ਤਾਂ ਪੱਥਰ ਭਰੇ ਆ, ਪੱਥਰਾਂ ਨਾਲ ਭਰਿਆ ਸੀ। ਤਾਂ ਰਸ਼ੀਦ ਜੋ ਸਨ ਉਹ ਮੁਸਕਰਾ ਕੇ ਕਹਿਣ ਲੱਗੇ, ਜਿਸ ਸੰਦੂਕ ਨੂੰ ਤੁਸੀਂ ਧੋਖੇ ਨਾਲ ਭਰਿਆ ਸੀ, ਉਹਨੂੰ ਰੱਬ ਨੇ ਸੱਚਾਈ ਨਾਲ ਭਰ ਦਿੱਤਾ। ਇੱਕ ਦਿਨ ਇੱਕ ਨੌਜਵਾਨ ਪਿੰਡ ਵਿੱਚ ਆਇਆ, ਚਿਹਰਾ ਥੱਕਿਆ ਹੋਇਆ, ਹੱਥ ਵਿੱਚ ਇੱਕ ਪੁਰਾਣਾ ਖਤ ਸੀ। ਉਸਨੇ ਇਹ ਪੁੱਛਿਆ ਜਾ ਕੇ ਲੋਕਾਂ ਤੋਂ ਕਿ ਬਾਬਾ ਰਸ਼ੀਦ ਕਹਿ ਰਹਿੰਦੇ ਕਿੱਥੇ ਨੇ? ਤਾਂ ਉਸ ਵਿਅਕਤੀ ਨੇ ਕਿਹਾ ਕਿ ਸਿਰਫ ਰਸ਼ੀਦ ਨਹੀਂ, ਉਹ ਤਾਂ ਭਾਈ ਦਿਲਾਂ ਦੇ ਤਾਲੇ ਖੋਲ੍ਹਣ ਵਾਲਾ ਫਕੀਰ ਹੈ। ਜ਼ਰਾ ਗੌਰ ਕਰਨਾ।
ਤੇ ਉਹ ਤਾਂ ਦਿਲਾਂ ਦੇ ਤਾਲੇ ਖੋਲ੍ਹਣ ਵਾਲਾ ਫਕੀਰ ਹੈ। ਜਦੋਂ ਉਹ ਵਿਅਕਤੀ ਰਾਸ਼ੀਦ ਦੀ ਝੌਂਪੜੀ ਪਹੁੰਚਿਆ, ਦੱਸਿਆ ਉਹਨਾਂ ਨੇ ਵੀ ਇੱਥੇ ਰਹਿੰਦੇ ਆ। ਬੋਲੇ, ਖੱਤ ਮੇਰੇ ਪਿਤਾ ਨੇ ਦਿੱਤਾ ਹੈ, ਕਿਹਾ ਸੀ ਕਿ ਜਦੋਂ ਰਾਹ ਭਟਕ ਜਾਵੇਂ ਤਾਂ ਇਸ ਨੂੰ ਰਾਸ਼ਿਦ ਫਕੀਰ ਨੂੰ ਦੇ ਦੇਣਾ। ਉਹਨਾਂ ਫਕੀਰਾਂ ਨੇ ਖੱਤ ਪੜ੍ਹਿਆ ਤੇ ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਛਲਕ ਪਏ। ਖੱਤ ਵਿੱਚ ਲਿਖਿਆ ਸੀ ਕਿ ਜੇ ਇਹ ਖੱਤ ਰਾਸ਼ਿਦ ਫਕੀਰ ਤੱਕ ਪਹੁੰਚਿਆ ਤਾਂ ਸਮਝ ਲੈਣਾ ਕਿ ਤੂੰ ਹਨੇਰੇ ਤੋਂ ਉਜਾਲੇ ਵੱਲ ਜਾ ਰਿਹਾ। ਉਸ ਪਿਤਾ ਨੇ ਆਪਣੇ ਪੁੱਤਰ ਨੂੰ ਇੱਕ ਖੱਤ ਦਿੱਤਾ ਸੀ ਵੀ ਜਦੋਂ ਤੂੰ ਫਕੀਰ ਕੋਲ ਪਹੁੰਚ ਗਿਆ ਤਾਂ ਫਿਰ ਇਹ ਸਮਝ ਲਈਂ ਵੀ ਤੂੰ ਹਨੇਰੇ ਤੋਂ ਉਜਾਲੇ ਵੱਲ ਜਾ ਰਿਹਾ। ਰਾਸ਼ਿਦ ਫਕੀਰ ਨੇ ਉਸ ਨੂੰ ਗਲੇ ਲਗਾਇਆ, ਉਸ ਵਿਅਕਤੀ ਨੂੰ। ਕਹਿੰਦੇ, ਪੁੱਤਰ, ਕਦੇ-ਕਦੇ ਰੱਬ ਤਕਦੀਰ ਇੱਕ ਖੱਤ ਦੇ ਜ਼ਰੀਏ ਲਿਖ ਦਿੰਦਾ ਹੈ। ਉਸ ਵਿਅਕਤੀ ਨੇ ਰੋਜ਼ ਉਹਨਾਂ ਫਕੀਰਾਂ ਦੇ ਕੋਲ ਬੈਠਣਾ। ਉਹ ਕਹਿੰਦੇ, ਮੈਨੂੰ ਰਾਹ ਚਾਹੀਦਾ ਹੈ। ਉਹ ਵਿਅਕਤੀ ਕਹਿੰਦਾ, ਮੈਨੂੰ ਰਾਹ ਚਾਹੀਦਾ ਹੈ। ਨੌਜਵਾਨ ਸੀ ਕਿ ਮੈਂ ਤਾਂ ਸਭ ਕੁਝ ਹਾਰ ਚੁੱਕਾ ਹਾਂ ਬਾਬਾ ਜੀ। ਫਕੀਰਾਂ ਨੇ ਜਵਾਬ ਦਿੱਤਾ, ਜਿਹਨੂੰ ਰੱਬ ਮਿਲ ਜਾਵੇ ਉਹ ਸਭ ਕੁਝ ਪਾ ਲੈਂਦਾ। ਇੱਕ ਰਾਤ ਉਹ ਫਕੀਰ ਰਾਸ਼ਿਦ ਉਹਨਾਂ ਨੇ ਪਿੰਡ ਵਾਲਿਆਂ ਨੂੰ ਜਿਹੜਾ ਹੈ ਬੁਲਾਇਆ, ਇਕੱਠੇ ਕੀਤਾ। ਕਿਹਾ, ਅੱਜ ਅਸੀਂ ਸਾਰੇ ਮਿਲ ਕੇ ਰੱਬ ਤੋਂ ਦੁਆ ਕਰਾਂਗੇ, ਜੋ ਸਭ ਨੂੰ ਸੱਚੇ ਜੋ ਸਭ ਤੋਂ ਸੱਚੇ ਦਿਲ ਨਾਲ ਮੰਗੇਗਾ ਉਹੀ ਰਹਿਮਤ ਦਾ ਵਾਰਿਸ ਹੋਵੇਗਾ। ਹੁਣ ਉਹ ਤਿੰਨੇ ਸੇਠ ਜਿਹੜੇ ਆ ਉਹ ਪਹਿਲੀ ਵਾਰ ਕੰਬੇ ਬਾਬਾ ਜੀ, ਪਹਿਲੀ ਵਾਰ ਕੰਬੇ। ਰਾਤ ਭਰ ਉਹ ਸਜਦੇ ਕਰਦੇ ਰਹੇ, ਪਰ ਜਿਹੜਾ ਉਹ ਲੜਕਾ ਆਇਆ ਸੀ ਨਾ, ਉਹਨੇ ਦੁਆ ਕੀਤੀ, ਐ ਰੱਬ, ਅਗਰ ਮੈਂ ਇਸ ਅਮਾਨਤ ਦੇ ਕਾਬਲ ਨਹੀਂ ਤਾਂ ਮੈਨੂੰ ਇਸ ਤੋਂ ਦੂਰ ਕਰ ਦੇ। ਜਦੋਂ ਉਹ ਦੁਆ ਸੁਣੀ ਤਾਂ ਤਿੰਨੇ ਸੇਠਾਂ ਦਾ ਦਿਲ ਕੰਬ ਗਿਆ ਬਾਬਾ ਜੀ। ਉਹਨਾਂ ਨੇ ਤੋਬਾ ਕੀਤੀ, ਮਾਫੀ ਮੰਗੀ। ਸਵੇਰ ਹੋਈ, ਫਕੀਰ ਰਾਸ਼ਿਦ ਨੇ ਆਖਿਆ, ਇਸ ਅਮਾਨਤ ਦਾ ਵਾਰਿਸ ਕੋਈ ਇੱਕ ਨਹੀਂ, ਜੋ ਸੱਚੇ ਦਿਲ ਨਾਲ ਤੋਬਾ ਕਰੇ ਉਹੀ ਸੋਹਣੇ ਰੱਬ ਦਾ ਬੰਦਾ ਹੈ। ਫਕੀਰ ਰਾਸ਼ਿਦ ਨੇ ਚਾਰ ਰੁਮਾਲ ਕੱਢੇ, ਇੱਕ ਉਸ ਲੜਕੇ ਨੂੰ ਤੇ ਤਿੰਨ ਸੇਠਾਂ ਨੂੰ ਦੇ ਦਿੱਤੇ। ਹਰ ਰੁਮਾਲ 'ਤੇ ਲਿਖਿਆ ਸੀ, ਤਕਦੀਰ ਉਹਨਾਂ ਲਈ ਬਦਲਦੀ ਹੈ ਜੋ ਖੁਦ ਨੂੰ ਬਦਲਦੇ ਨੇ। ਬਾਬਾ ਜੀ, ਜ਼ਰਾ ਗੌਰ ਕਰਨਾ, ਤਕਦੀਰ ਉਹਨਾਂ ਲਈ ਬਦਲਦੀ ਹੈ ਜੋ ਖੁਦ ਨੂੰ ਬਦਲਦੇ ਨੇ। ਕਹਿੰਦੇ, ਆਪਣੀਆਂ ਮੰਜ਼ਲਾਂ ਨੂੰ ਨਾ ਬਦਲੋ, ਆਪਣੀਆਂ ਮੰਜ਼ਲਾਂ ਨੂੰ ਬਾਰ-ਬਾਰ ਨਾ ਬਦਲੋ, ਮੰਜ਼ਲਾਂ ਤੱਕ ਪਹੁੰਚਣ ਦਾ ਜਿਹੜਾ ਰਾਹ ਹੈ ਨਾ, ਉਹ ਥੋੜ੍ਹਾ ਜਿਹਾ ਬਦਲ ਕੇ ਦੇਖ ਲਓ, ਉਹ ਥੋੜ੍ਹਾ ਜਿਹਾ ਬਦਲ ਕੇ ਦੇਖ ਲਓ, ਸ਼ਾਇਦ ਮੰਜ਼ਿਲ ਇੱਦਾਂ ਮਿਲਣੀ। ਜ਼ਰਾ ਗੌਰ ਕਰਨਾ, ਕਹਿੰਦੇ ਤਰੀਕਾ ਬਦਲ, ਖੁਦ ਨੂੰ ਬਦਲ। ਤੂੰ ਖੁਦ ਨੂੰ ਬਦਲੇਗਾ, ਤਕਦੀਰ ਆਪੇ ਬਦਲ ਜਾਣੀ ਹੈ। ਪਰ ਜਦ ਤੱਕ ਇਨਸਾਨ ਖੁਦ ਨੂੰ ਨਹੀਂ ਬਦਲਦਾ, ਉਹ ਫਕੀਰ ਕਹਿੰਦੇ, ਉਦੋਂ ਤੱਕ ਫਿਰ ਜਿਹੜਾ ਹੈ ਤਕਦੀਰ ਕਿਵੇਂ ਬਦਲੇਗੀ ਬਾਬਾ ਜੀ? ਜ਼ਰਾ ਗੌਰ ਕਰਨਾ। ਉਹ ਕਹਿੰਦੇ, ਤੂੰ ਖੁਦ ਨੂੰ ਤਾਂ ਬਦਲ, ਤੂੰ ਦੇਖ ਫਿਰ ਉਹ ਕਿੱਦਾਂ ਤਕਦੀਰਾਂ ਬਦਲਦਾ ਹੈ।
ਫਿਰ ਕੁਝ ਸਾਲਾਂ ਬਾਅਦ ਬਾਬਾ ਜੀ ਰਸ਼ੀਦ ਫਕੀਰ ਜੋ ਸਨ, ਉਹ ਫਿਰ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ, ਪਰਦੇ ਚਲੇ ਗਏ। ਪਰ ਉਹਨਾਂ ਦੀ ਕੁੱਲੀ ਹੁਣ ਜਿਹੜਾ ਹੈ ਤੋਬਾ ਦਾ ਘਰ ਕਹਾਉਂਦੀ ਸੀ। ਲੋਕ ਉੱਥੇ ਦੁਆ ਮੰਗਣ ਆਉਂਦੇ ਤੇ ਖੁਦ ਨੂੰ ਬਦਲਣ ਦੀ ਹਿੰਮਤ ਮੰਗਣ ਆਉਂਦੇ ਕਿ ਅਸੀਂ ਬਾਬਾ ਜੀ ਆਪਣੇ ਆਪ ਨੂੰ ਬਦਲ ਸਕੀਏ, ਤਾਂ ਕਿ ਜੇ ਅਸੀਂ ਆਪਣੇ ਆਪ ਨੂੰ ਬਦਲਾਂਗੇ ਤਾਂ ਫਿਰ ਸਾਡੀਆਂ ਤਕਦੀਰਾਂ ਬਦਲ ਜਾਣਗੀਆਂ। ਜ਼ਰਾ ਗੌਰ ਕਰਨਾ, ਇਹ ਕਹਾਣੀ ਕਹਿੰਦੀ ਕੀ ਹੈ ਬਾਬਾ ਜੀ? ਇਹ ਕਹਾਣੀ ਕਹਿੰਦੀ ਹੈ ਜੇ ਤਕਦੀਰ ਬਦਲਣਾ ਚਾਹੁੰਦਾ ਤਾਂ ਖੁਦ ਨੂੰ ਬਦਲ, ਆਪਣੇ ਅੰਦਰ ਭਰੀ ਹੋਈ ਮੈਲ ਨੂੰ ਜਿਹੜਾ ਸਾਫ਼ ਕਰ। ਚਾਰ ਚਫੇਰੇ ਕਹਿੰਦੇ ਕਾਹਨੂੰ ਟੱਕਰਾਂ ਮਾਰਦਾ ਹੈ, ਉਹ ਜਿੱਤੀਆਂ ਹੋਈਆਂ ਬਾਜ਼ੀਆਂ ਕਿਉਂ ਹਾਰਦਾ ਹੈ? ਤੇਰੇ ਦਿਲ ਵਿੱਚ ਬੰਦ ਖਜ਼ਾਨਾ ਨੂਰ ਦਾ, ਘਰ ਵਿੱਚ ਬੈਠਾ ਕਰ ਲੈ ਜਲਵਾ ਤੂਰ ਦਾ। ਉਹ ਕਹਿੰਦੇ ਭਾਈ ਅੰਦਰ ਹੀ ਖਜ਼ਾਨਾ ਦੱਬਿਆ ਹੈ, ਉੱਤੇ ਤੇਰੇ ਵੈਰ ਵਿਰੋਧ ਕਾਮ ਕ੍ਰੋਧ ਹਿੰਸਾ, ਤੈਨੂੰ ਆਪ ਹੀ ਮੈਲ ਸਿੱਟੀ ਜਾਂਦਾ ਉੱਤੇ। ਕਦੇ ਕਿਸੇ ਨਾਲ ਲੜਦਾ, ਕਦੇ ਕਿਸੇ ਨਾਲ ਲੜਦਾ, ਕਦੇ ਕਿਸੇ ਤੋਂ ਸੜਦਾ, ਕਦੇ ਕਿਸੇ ਤੋਂ ਸੜਦਾ। ਉਹ ਕਹਿੰਦੇ ਆਪਣੇ ਆਪਣੇ ਆਪ ਨੂੰ ਬਦਲ ਲੈ, ਤਕਦੀਰਾਂ ਤੇਰੀਆਂ ਆਪੇ ਬਦਲ ਜਾਣਗੀਆਂ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।